Tune into marriagelagan.com every Sunday 5 p.m. with Varinder Ubhi, a show about matrimonials, life partnership and relationships. Only on Radio Zindagi 1550 AM.
रिश्ते स्वर्ग में बनते हैं, लेकिन धरती पर हम उन्हें मिलाते हैं। MarriageLagan.com. Dream it, believe it and make it happen. Marriage Lagan is a leading matchmaking services provider. We offer trusted and authentic matrimonial profiles for those who are looking for brides or grooms for marriage. Register at info@marriagelagan.com. We cater for USA, Canada, UK, Australia, India, Fiji and Europe. For more information, call 510-943-8037.
Corona ਮੁੜ ਫੜ ਰਿਹਾ ਰਫ਼ਤਾਰ, 24 ਘੰਟਿਆਂ 'ਚ 5 ਲੋਕਾਂ ਦੀ ਮੌਤ। ਜੀ ਹਾਂ, ਭਾਰਤ ਵਿੱਚ ਇੱਕ ਵਾਰ ਫਿਰ ਕਰੋਨਾ ਦਾ ਪ੍ਰਕੋਪ ਵੱਧ ਰਿਹਾ ਹੈ। ਸਿਹਤ ਮੰਤਰਾਲੇ ਦੇ ਅੰਕੜਿਆਂ ਅਨੁਸਾਰ ਭਾਰਤ ਵਿੱਚ ਸਰਗਰਮ ਮਾਮਲਿਆਂ ਦੀ ਗਿਣਤੀ 4000 ਤੋਂ ਪਾਰ ਹੋ ਗਈ ਹੈ। ਪਿਛਲੇ 24 ਘੰਟਿਆਂ 'ਚ 5 ਲੋਕਾਂ ਦੀ ਮੌਤ ਹੋ ਗਈ ਹੈ। ਕੇਰਲ ਵਿੱਚ ਸਭ ਤੋਂ ਵੱਧ ਮਾਮਲੇ ਸਾਹਮਣੇ ਆਏ ਹਨ। ਪਿਛਲੇ 24 ਘੰਟਿਆਂ ਵਿੱਚ ਕੇਰਲ ਤੋਂ ਸਭ ਤੋਂ ਵੱਧ ਜਿਹੜੇ ਮਾਮਲੇ ਉਹ 1416 ਹੋ ਚੁੱਕੇ ਨੇ। ਮਹਾਰਾਸ਼ਟਰ ਦੂਜੇ ਸਥਾਨ ਤੇ ਹੈ ਤੇ ਸਿਹਤ ਮੰਤਰਾਲੇ ਦੇ ਅਨੁਸਾਰ ਪਿਛਲੇ 24 ਘੰਟਿਆਂ ਦੇ ਵਿੱਚ 512 ਲੋਕ ਠੀਕ ਵੀ ਹੋਏ ਹਨ। ਪਿਛਲੇ 24 ਘੰਟਿਆਂ 'ਚ 5 ਲੋਕਾਂ ਦੀ ਮੌਤ ਹੋ ਚੁੱਕੀ ਆ। ਜਿਨ੍ਹਾਂ ਸੂਬਿਆਂ 'ਚ ਕਰੋਨਾ ਕਾਰਨ ਮੌਤਾਂ ਹੋਈਆਂ ਹਨ, ਉਹਨਾਂ ਵਿੱਚ ਕੇਰਲ, ਤਾਮਿਲਨਾਡੂ, ਬੰਗਾਲ, ਮਹਾਰਾਸ਼ਟਰ ਸ਼ਾਮਲ ਹਨ। ਤੁਹਾਨੂੰ ਦੱਸ ਦਈਏ, ਇਸ ਸਮੇਂ ਤਾਮਿਲਨਾਡੂ ਵਿੱਚ 69 ਸਾਲਾ ਔਰਤ ਦੀ ਮੌਤ ਹੋ ਗਈ ਹੈ। ਉਹ ਸ਼ੂਗਰ ਅਤੇ ਪਾਰਕਿੰਸਨ ਦੇ ਰੋਗ ਤੋਂ ਪੀੜਤ ਸੀ। ਇਸ ਤੋਂ ਇਲਾਵਾ ਪੱਛਮੀ ਬੰਗਾਲ ਵਿੱਚ 43 ਸਾਲਾ ਔਰਤ ਦੀ ਵੀ ਮੌਤ ਹੋ ਗਈ ਹੈ। ਦਰਅਸਲ ਦੇਸ਼ ਵਿੱਚ ਕਰੋਨਾ ਕਾਰਨ ਹੋਈਆਂ ਮੌਤਾਂ ਦੀ ਗਿਣਤੀ ਹੁਣ 30 ਤੋਂ ਵੱਧ ਹੋ ਗਈ ਹੈ। ਮੌਤਾਂ ਦੀ ਗਿਣਤੀ ਕੇਰਲ ਅਤੇ ਮਹਾਰਾਸ਼ਟਰ ਤੋਂ ਵੱਧ ਹੈ। ਇਸ ਦੇ ਨਾਲ ਹੀ ਪਿਛਲੇ 24 ਘੰਟਿਆਂ ਵਿੱਚ 500 ਲੋਕ ਵੀ ਠੀਕ ਹੋ ਚੁੱਕੇ ਹਨ। ਕਰੋਨਾ ਦੇ ਇਸ ਰੂਪ ਤੇ ਨੇ ਵਧਾ ਦਿੱਤੀ ਹੈ ਚਿੰਤਾ। ਮਾਹਿਰਾਂ ਦੇ ਅਨੁਸਾਰ ਓਮੀਕਰੋਨ ਦੇ ਨਵੇਂ ਸਬ ਵੇਰੀਐਂਟ JN.1 ਦੇ ਫੈਲਣ ਨੇ ਦੇਸ਼ ਵਿੱਚ ਚਿੰਤਾ ਵਧਾ ਦਿੱਤੀ ਹੈ, ਜੋ ਕਿ ਪਹਿਲੀ ਵਾਰ ਕੇਰਲ ਵਿੱਚ ਪਾਇਆ ਗਿਆ ਸੀ। ਇਸ ਦੇ ਨਾਲ ਹੀ ਹੁਣ ਦੂਜੇ ਰਾਜਾਂ ਵਿੱਚ ਵੀ ਫੈਲ ਰਿਹਾ ਹੈ। ਇਸ ਨਾਲ ਲਾਗ ਦੀ ਦਰ ਵੱਧ ਰਹੀ ਹੈ ਕਿ ਮੰਨਿਆ ਜਾ ਰਿਹਾ ਕਿ ਕਰੋਨਾ ਦਾ ਇਹ JN.1 ਰੂਪ ਪਹਿਲਾਂ ਦੇ ਦੂਜੇ ਵਾਇਰਸਾਂ ਨਾਲੋਂ ਤੇਜ਼ੀ ਨਾਲ ਫੈਲ ਰਿਹਾ ਹੈ। ਇਸ ਵਿੱਚ ਮਰੀਜ਼ਾਂ ਦੀ ਗਿਣਤੀ ਵੱਧ ਰਹੀ ਹੈ। ਇਸ ਕਾਰਨ ਲੋਕਾਂ ਨੂੰ ਸਾਵਧਾਨ ਰਹਿਣ ਦੀ ਲੋੜ ਹੈ। ਕੈਨੇਡਾ 'ਚ ਚੱਲੀਆਂ ਗੋਲੀਆਂ, ਇੱਕ ਦੀ ਗਈ ਜਾਨ। ਜੀ ਹਾਂ, ਟੋਰਾਂਟੋ ਦੇ ਲਾਰੈਂਸ ਹਾਈਟਸ ਇਲਾਕੇ ਵਿੱਚ ਮੰਗਲਵਾਰ ਰਾਤ ਨੂੰ ਹੋਈ ਸਮੂਹਿਕ ਗੋਲੀਬਾਰੀ ਵਿੱਚ ਇੱਕ ਵਿਅਕਤੀ ਦੀ ਮੌਤ ਹੋ ਗਈ ਹੈ ਅਤੇ ਪੰਜ ਹੋਰ ਜ਼ਖਮੀ ਦੱਸੇ ਜਾ ਰਹੇ ਨੇ। ਇਹ ਘਟਨਾ ਫਲੈਮਿੰਗਟਨ ਅਤੇ ਜੈਂਕਰੀ ਰੋਡਜ਼ ਦੇ ਨੇੜੇ ਵਾਪਰੀ ਹੈ। ਟੋਰਾਂਟੋ ਪੁਲਿਸ ਅਤੇ ਐਮਰਜੈਂਸੀ ਸੇਵਾਵਾਂ ਤੁਰੰਤ ਮੌਕੇ ਤੇ ਪਹੁੰਚ ਗਈਆਂ ਹਨ ਅਤੇ ਪੁਲਿਸ ਨੇ ਪੁਸ਼ਟੀ ਕੀਤੀ ਹੈ ਕਿ ਇੱਕ ਨੇ ਆਪਣਾ ਜ਼ਖਮਾਂ ਕਾਰਨ ਦਮ ਤੋੜ ਦਿੱਤਾ ਹੈ, ਜਦਕਿ ਪੰਜ ਹੋਰਾਂ ਨੂੰ ਹਸਪਤਾਲ ਲਿਜਾਇਆ ਗਿਆ ਹੈ। ਹੁਣ ਤੱਕ ਪੁਲਿਸ ਨੇ ਕਿਸੇ ਸੰਦੇਸ਼ੀ ਜਾਂ ਹਮਲੇ ਦੇ ਮਕਸਦ ਬਾਰੇ ਕੋਈ ਜਾਣਕਾਰੀ ਨਹੀਂ ਦਿੱਤੀ ਹੈ। ਜਾਂਚ ਵਿੱਚ ਖੇਤਰ ਵਿੱਚ ਕਮਾਂਡ ਪੋਸਟ ਸਥਾਪਿਤ ਕੀਤਾ ਗਿਆ ਹੈ ਅਤੇ ਪੁਲਿਸ ਜ਼ਿੰਮੇਵਾਰਾਂ ਦੀ ਪਛਾਣ ਕਰਨ ਵਿੱਚ ਕੋਸ਼ਿਸ਼ਾਂ ਕਰ ਰਹੀ ਹੈ। ਲੋਕਾਂ ਨੂੰ ਵੀ ਸਹਾਇਤਾ ਲਈ ਅੱਗੇ ਆਉਣ ਦੀ ਅਪੀਲ ਕੀਤੀ ਗਈ ਹੈ। ਟੋਰਾਂਟੋ ਦੀ ਮੇਅਰ ਓਲੀਵੀਆ ਚਾਓ ਨੇ ਇਸ ਹਮਲੇ ਤੇ ਗਹਿਰੀ ਚਿੰਤਾ ਜਤਾਈ ਹੈ ਅਤੇ ਪੁਲਿਸ ਨਾਲ ਸੰਪਰਕ ਵਿੱਚ ਰਹਿਣ ਦੀ ਗੱਲ ਕੀਤੀ ਹੈ। ਉਸਨੇ ਪਹਿਲੇ ਜਵਾਬ ਦੇਣ ਵਾਲਿਆਂ ਨੂੰ ਧੰਨਵਾਦ ਕੀਤਾ ਤੇ ਕਿਹਾ ਕਿ ਜਾਂਚ ਅੱਗੇ ਵਧ ਰਹੀ ਹੈ ਤੇ ਜਲਦ ਹੀ ਹੋਰ ਅਪਡੇਟ ਦਿੱਤੇ ਜਾਣਗੇ। ਇਸ ਹਮਲੇ ਨੇ ਲਾਰੈਂਸ ਹਾਈਟਸ ਵਿੱਚ ਸਥਿਤਤਾ ਨੂੰ ਠੇਸ ਪਹੁੰਚਾਈ ਹੈ ਤੇ ਸਥਾਨਕ ਲੋਕਾਂ ਵਿੱਚ ਡਰ ਅਤੇ ਚਿੰਤਾ ਵਧਾ ਦਿੱਤੀ ਹੈ। ਪੁਲਿਸ ਇਸ ਮਾਮਲੇ ਨੂੰ ਗੰਭੀਰਤਾ ਨਾਲ ਜਾਂਚ ਕਰ ਰਹੀ ਹੈ। 18 ਸਾਲਾਂ ਬਾਅਦ ਵੀ ਪੰਜਾਬ ਕਿੰਗਜ਼ ਖਾਲੀ ਹੱਥ। ਜੀ ਹਾਂ, ਆਰਸੀਬੀ ਲਈ ਟਰਨਿੰਗ ਪੁਆਇੰਟ ਦੋਵੇਂ ਪਾਰੀਆਂ ਵਿੱਚ 17ਵੇਂ ਓਵਰ। ਆਈਪੀਐਲ 2025 ਦੇ ਫਾਈਨਲ ਮੈਚ ਵਿੱਚ ਰਾਇਲ ਚੈਲੰਜਰ ਬੈਂਗਲੌਰ ਆਰਸੀਬੀ ਅਤੇ ਪੰਜਾਬ ਕਿੰਗਜ਼ ਵਿਚਕਾਰ ਮੁਕਾਬਲਾ ਆਖਰੀ ਓਵਰ ਤੱਕ ਗਿਆ, ਪਰ ਮੈਚ ਦਾ ਅਸਲ ਟਰਨਿੰਗ ਪੁਆਇੰਟ ਦੋਵੇਂ ਪਾਰੀਆਂ ਵਿੱਚ 17ਵੇਂ ਓਵਰ ਤੇ ਹੀ ਸੀ। ਮੰਗਲਵਾਰ ਨੂੰ ਆਈਪੀਐਲ 2025 ਵਿੱਚ ਨਵਾਂ ਇਤਿਹਾਸ ਰਚਿਆ ਗਿਆ ਹੈ, ਜਦੋਂ ਰਾਇਲ ਚੈਲੰਜਰ ਬੈਂਗਲੌਰ ਆਰਸੀਬੀ ਨੇ ਅਹਿਮਦਾਬਾਦ ਦੇ ਨਰਿੰਦਰ ਮੋਦੀ ਸਟੇਡੀਅਮ ਵਿੱਚ ਪੰਜਾਬ ਕਿੰਗਜ਼ ਨੂੰ 6 ਦੌੜਾਂ ਨਾਲ ਹਰਾਇਆ ਹੈ। ਇਸ ਦੇ ਨਾਲ ਹੀ ਦਿਲ ਟੁੱਟਣ ਦੀ 18 ਸਾਲ ਪੁਰਾਣੀ ਲੜੀ ਵੀ ਖਤਮ ਹੋ ਗਈ ਹੈ। 3 ਜੂਨ 2025 ਦੀ ਰਾਤ ਨੂੰ ਜਿਵੇਂ ਹੀ ਆਰਸੀਬੀ ਦੇ ਤੇਜ਼ ਗੇਂਦਬਾਜ਼ ਜੋਸ਼ ਹੈਜ਼ਲਵੁੱਡ ਨੇ ਪੰਜਾਬ ਦੇ ਬੱਲੇਬਾਜ਼ ਸ਼ਸ਼ਾਂਕ ਸਿੰਘ ਨੂੰ ਵਿਰੁੱਧ ਆਖਰੀ ਗੇਂਦ ਸੁੱਟੀ ਤਾਂ ਪੂਰਾ ਸਟੇਡੀਅਮ ਸ਼ੋਰ ਨਾਲ ਭਰ ਗਿਆ। ਇਸ ਇਤਿਹਾਸਕ ਜਿੱਤ ਨਾਲ ਆਰਸੀਬੀ ਟੀਮ ਨੇ ਨਵਾਂ ਇਤਿਹਾਸ ਰਚ ਦਿੱਤਾ ਹੈ। ਆਰਸੀਬੀ ਦੇ ਬੱਲੇਬਾਜ਼ੀ ਵਿੱਚ 17ਵੇਂ ਓਵਰ ਆਰਸੀਬੀ ਨੇ 17ਵੇਂ ਓਵਰ ਵਿੱਚ 23 ਦੌੜਾਂ ਬਣਾਈਆਂ ਏ। ਜਿਤੇਸ਼ ਸ਼ਰਮਾ ਨੇ ਕਈ ਛੱਕੇ ਲਗਾਏ, ਵਾਈਡ ਗੇਂਦਾਂ ਮਿਲੀਆਂ ਅਤੇ ਇਸ ਓਵਰ ਵਿੱਚ ਲਿਆਮ ਲਿਵਿੰਗਸਟੋਨ ਦੀ ਵੀ ਵਿਕਟ ਗਈ, ਪਰ ਦੌੜਾਂ ਦਾ ਬਹੁਤ ਵੱਡਾ ਯੋਗਦਾਨ ਮਿਲਿਆ। ਇਸ ਓਵਰ ਨੇ ਆਰਸੀਬੀ ਦੇ ਸਕੋਰ ਨੂੰ ਆਖਰੀ ਓਵਰਾਂ ਵਿੱਚ ਮਜ਼ਬੂਤ ਕਰ ਦਿੱਤਾ। ਪੰਜਾਬ ਕਿੰਗਸ ਦੀ ਬੱਲੇਬਾਜ਼ੀ ਵਿੱਚ 17ਵੇਂ ਓਵਰ ਆਰਸੀਬੀ ਵੱਲੋਂ ਭੁਵਨੇਸ਼ਵਰ ਕੁਮਾਰ ਨੇ 17ਵੇਂ ਓਵਰ ਸੁੱਟਿਆ ਅਤੇ ਪੰਜਾਬ ਨੇ ਇਸ ਓਵਰ ਵਿੱਚ ਸਿਰਫ 8 ਦੌੜਾਂ ਬਣਾਈਆਂ ਅਤੇ ਦੋ ਵੱਡੀਆਂ ਵਿਕਟਾਂ ਵੀ ਗੁਆ ਦਿੱਤੀਆਂ।
ਤੁਹਾਨੂੰ ਦੱਸ ਦਈਏ ਕਿ 17ਵੇਂ ਓਵਰ ਦੋਵੇਂ ਪਾਰੀਆਂ ਵਿੱਚ ਮੈਚ ਦੀ ਤਸਵੀਰ ਬਦਲਣ ਵਾਲਾ ਟਰਨਿੰਗ ਪੁਆਇੰਟ ਸਾਬਤ ਹੋਇਆ ਅਤੇ ਆਰਸੀਬੀ ਨੇ ਇਸ ਓਵਰ ਵਿੱਚ ਬੱਲੇਬਾਜ਼ੀ ਅਤੇ ਗੇਂਦਬਾਜ਼ੀ ਦੋਵਾਂ ਵਿੱਚ ਫਾਇਦਾ ਚੁੱਕ ਕੇ ਆਖਿਰਕਾਰ ਆਈਪੀਐਲ ਖਿਤਾਬ ਜਿੱਤਿਆ ਅਤੇ 18 ਸਾਲਾਂ ਬਾਅਦ ਵੀ ਪੰਜਾਬ ਕਿੰਗਜ਼ ਖਾਲੀ ਹੱਥ ਰਹਿ ਗਈ।
रिश्ते स्वर्ग में बनते हैं, लेकिन धरती पर हम उन्हें मिलाते हैं। marriagelagan.com, सपने देखें, विश्वास करें, इसे पूरा करें। marriagelagan.com दो दिलों को मिलाने वाली सेवा प्रदान करता है। हम उन लोगों के लिए सबसे बेहतर और भरोसे योग्य वैवाहिक प्रोफाइल प्रदान करते हैं जो विवाह के लिए दुल्हन या दूल्हे की तलाश कर रहे हैं। तो जल्दी से info@marriagelagan.com पर रजिस्ट्रेशन करें। हम लोग USA, Canada, UK, Australia, Bharat, Fiji और यूरोप के लिए सेवाएं प्रदान करते हैं। अधिक जानकारी के लिए 5109438037 पर कॉल करें। वारिंदर उभी।
Tune into marriagelagan.com every Saturday 2 to 3 p.m. with Varinder Ubhi, a show about matrimonials, life partnership and relationships. Only on Radio Zindagi 1550 AM.